ਹੈਲੋ ਗਾਇਸ, ਸਤਿ ਸ਼੍ਰੀ ਅਕਾਲ। Welcome ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਵਿੱਚ। I hope ਤੁਸੀਂ ਸਾਰੇ ਜਾਣੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਸੰਡੇ ਦਾ ਦਿਨ ਹੈ ਤੇ ਸੰਡੇ ਦੇ ਦਿਨ ਅਸੀਂ ਅੱਜ ਤੁਹਾਨੂੰ ਪਤਾ ਹੀ ਜਾਈਦਾ ਸ਼ਹੀਦਾਂ ਸਾਹਿਬ, ਤੇ ਅੱਜ ਸਾਨੂੰ ਚੌਥਾ ਐਤਵਾਰ ਹੈ, ਚੋਪਿਹਰਾ ਸਾਹਿਬ ਦੀ ਹਾਜ਼ਰੀ ਭਰਨ ਜਾ ਰਹੇ ਹਾਂ। ਥੋੜ੍ਹਾ ਲੇਟ ਹੋ ਗਏ ਹਾਂ, ਚਲੋ ਵਾਹਿਗੁਰੂ ਹਾਜ਼ਰੀ ਦਰ ਪ੍ਰਵਾਨ ਕਰਾਂਗੇ।
ਲੇਟ ਇਸ ਕਰਕੇ ਹੋ ਗਏ, ਥੋੜੀ ਜਿਹੀ ਘਰ ਵਿੱਚ ਐਮਰਜੈਂਸੀ ਪੈ ਚੁੱਕੀ ਸੀ।
ਥੋੜ੍ਹੀ ਜਿਹੀ ਆਹੋ ਕਰਕੇ ਥੋੜ੍ਹੇ ਕੰਮ ਸੀ ਥੋੜ੍ਹਾ ਜਿਹਾ ਐਮਰਜੈਂਸੀ ਕਰਕੇ ਸਾਨੂੰ ਥੋੜ੍ਹਾ ਜਿਹਾ ਲੇਟ ਹੋ ਗਏ ਹਾਂ। ਤੇ ਹੁਣ ਅਸੀਂ ਜਾ ਰਹੇ ਹਾਂ, ਪਰ ਪਾਠ ਹੀ ਕਰਦੇ ਹਾਂ ਨਾ, ਤੁਹਾਨੂੰ ਪਤਾ ਦੱਸਿਆ ਸੀ ਕਿ ਜਿਹੜਾ ਵੀ ਜਾਂਦਾ ਹੈ ਥੋੜ੍ਹਾ ਲੇਟ ਹੋ ਜਾਂਦਾ, ਤੇ ਮਤਲਬ ਮਨ 'ਚ ਰੱਖਿਆ ਨਾ ਕਰੋ, ਪਾਠ ਆਪਣਾ ਕਰਦੇ ਜਾਓ। ਜਿਹੜਾ ਪਾਠ ਤੁਸੀਂ ਉੱਥੇ ਜਾ ਕੇ ਪੂਰਾ ਕਰਨਾ ਉਹ ਸੱਚੇ ਮਨ ਨਾਲ ਤੁਸੀਂ ਗੱਡੀ 'ਚ ਵੀ ਆਪਣੇ ਕਰਦੇ ਜਾਓ ਤੇ ਵਾਹਿਗੁਰੂ ਆਪ ਤੁਹਾਡੀ ਹਾਜ਼ਰੀ ਜ਼ਰੂਰ ਪ੍ਰਵਾਨ ਕਰਦਾ, ਅਰਦਾਸ 'ਚ ਜ਼ਰੂਰ ਸ਼ਾਮਲ ਹੋਵੋ, ਕਿਉਂਕਿ ਜੋ ਕਰਨਾ ਮਹਾਰਾਜ ਨੇ ਆਪ ਕਰਨਾ ਹੈ ਨਾ। ਤੁਸੀਂ ਮਹਾਰਾਜ ਨਾਲ ਜੁੜੋ, ਕਿੰਨਾ ਜੁੜਨ ਹੁੰਦਾ ਆ। ਇਹ ਕਈ ਸਮਝਦੇ ਆ ਕਿ ਮਤਲਬ ਕਿਹੜੇ ਪਾਸੇ ਸੰਗਤ ਤੁਰ ਗਈ ਹੈ ਨਾ, ਪਰ ਇਹ ਹੈ ਕਿ ਚਲੋ ਮੈਂ ਆਪਣੀ ਗੱਲ ਵੀ ਕਰਦਾ ਹਾਂ ਕਿ ਚਲੋ ਉੱਦਾਂ ਇੰਨੇ ਹੀ ਅਸੀਂ ਕੰਮਾਂ ਕਾਰਾਂ ਵਿੱਚ ਬਿਜੀ ਹੋਏ ਹਾਂ ਕਿ ਟਾਈਮ ਨਹੀਂ ਨਿਕਲਦਾ। ਜੇ ਅੱਜ ਦੇ ਸੰਡੇ ਵਾਲੇ ਦਿਨ ਅਸੀਂ ਨਾ ਮਤਲਬ ਇੱਧਰ ਨਾ ਜਾਈਏ ਤੇ ਸਾਨੂੰ ਹੋਰ ਕਿਸੇ ਪਾਸੇ ਜਾਣਾ ਪੈਣਾ ਸੀ, ਮਤਲਬ ਜਾਈਦਾ ਉਹ ਵੇਸਟ ਜਿਹੜਾ ਅਸੀਂ ਜਾਣਾ ਨਾ ਹੋਰ ਕਿਸੇ ਦਿਨ, ਮਤਲਬ ਸੰਡੇ ਵਾਲੇ ਦਿਨ ਅਸੀਂ ਹੋਰ ਕਿਤੇ ਜਾਣਾ, ਉਹ ਹੈ ਉਹ ਵੇਸਟ ਕਰਨ ਜਾਂਦੇ ਹਾਂ ਆਪਾਂ, ਟਾਈਮ ਵੇਸਟ ਕਰਨ ਜਾਂਦੇ ਹਾਂ।
ਅਸੀਂ ਸੰਡੇ ਵਾਲੇ ਜਗ੍ਹਾ ਹੋਰ ਕਿਤੇ ਵੀ ਜਾਣਾ ਹੀ ਹੁੰਦਾ।
ਪਰ ਮੈਨੂੰ ਲੱਗਦਾ ਕਿ ਜਿਹੜਾ ਆਪਾਂ ਸੰਡੇ ਵਾਲੇ ਦਿਨ ਚੋਪਿਹਰਾ ਸਾਹਿਬ ਕੱਟਣ ਜਾ ਰਹੇ, ਇਹ ਟਾਈਮ ਵੇਸਟ ਹੋ ਰਿਹਾ ਸਾਡਾ, ਇਹ ਵੇਸਟ ਨਹੀਂ, ਇਹ ਸਾਡੇ ਲੇਖੇ ਲੱਗਣ ਦਿਆ ਆ। ਇਸ ਕਰਕੇ ਤੁਸੀਂ ਇਹ ਨਾ ਸਮਝੋ ਕਿ ਮਤਲਬ ਇਹ ਕਿਹੜੇ ਪਾਸੇ ਸੰਗਤ ਤੁਰੀ ਹੈ। ਮੈਂ ਸਮਝਦਾ ਸੰਗਤ ਬਹੁਤ ਚੰਗੇ ਪਾਸੇ ਤੁਰੀ ਹੈ। ਤੇ ਜਿਹੜੇ ਆਪਾਂ ਸੋਚ ਨਹੀਂ ਸਕਦੇ ਉਹ ਤੇ ਕਟਿੰਗ ਵਾਲੇ ਮੁੰਡੇ ਮੋਨੇ ਸਦਾ, ਚਲੋ ਜਿਹੜੇ ਮੁੰਡੇ ਮੋਨੇ ਆ ਉਹ ਵੀ ਕੋਈ ਸ਼ਰਧਾ ਰੱਖ ਕੇ ਆਉਂਦੇ ਨੇ, ਪਰ ਉਹਨਾਂ ਨੂੰ ਵੀ ਇੱਕ ਅਪੀਲ ਹੈ ਕਿ ਚਲੋ ਗੁਰਸਿੱਖ ਬਣੋ ਹਨਾ, ਕਿ ਜੇ ਆਪਾਂ ਜਿਹਦੇ ਕੋਲ ਚੱਲੇ ਆ ਹਨਾ, ਗੁਰੂ ਮਹਾਰਾਜ ਜੀ ਕਿਹੜੇ ਨੇ, ਕਿੰਨਾਂ ਨੇ ਉਹਨੂੰ ਕੁਰਬਾਨੀਆਂ ਕੀਤੀਆਂ ਹਨਾ, ਸੀਸ ਤਲੀ ਤੇ ਰੱਖ ਕੇ ਕਿੱਦਾਂ ਲੜੇ ਨੇ ਹਨਾ, ਸਾਰਾ ਪਤਾ ਹੈ ਆਪਾਂ ਨੂੰ। ਤੇ ਆਪਾਂ ਜੁੜੋ ਉਹਦੇ ਨਾਲ ਕਿ ਆਪਾਂ ਲਈ ਉਹਦੇ ਲਈ ਇੱਕ ਇਹ ਚੀਜ਼ ਨਹੀਂ ਕਰ ਸਕਦੇ। ਉਹਨਾਂ ਨੇ ਮਤਲਬ ਇਹ ਕਿਹਾ ਸੀ ਕਿ ਸੀਸ ਜਾਏ ਪਰ ਸਿਰ ਨਾ ਜਾਏ ਹਨਾ, ਕਿ ਮਤਲਬ ਉਹਨਾਂ ਨੇ ਸੀਸ ਕਟਾ ਲਏ ਸੀ ਕਿ ਆਪਣਾ ਸਿੱਖੀ ਧਰਮ ਨਹੀਂ ਗਵਾਇਆ ਹਨਾ, ਕਿ ਆਪਾਂ ਸਿੱਖੀ ਧਰਮ ਨਾਲ ਜੁੜੀਏ, ਆਪਾਂ ਦੀ ਇਹ ਇੱਕ ਮੋਟਿਵ ਹੈ। ਚਲੋ ਬਾਕੀ ਤੁਹਾਨੂੰ ਦਿਖਾਣੇ ਜਾਂਦੇ ਜਾਂਦੇ ਸੰਗਤ, ਅੱਜ ਮੌਸਮ ਠੰਡਾ ਇਹ ਹੈ ਕਿ ਅੱਜ ਬਾਰਿਸ਼ ਹੋ ਰਹੀ ਹੈ, ਮੌਸਮ ਬਹੁਤ ਵਧੀਆ ਆ।
ਬਾਰਿਸ਼ ਹੋ ਰਹੀ ਸੀ ਸਵੇਰ।
ਕਹਿੰਦਾ ਇਸ ਕਰਕੇ ਸੁਖਵੀਰ ਵੀ ਨਾਲ ਆ ਗਿਆ, ਕਹਿੰਦਾ ਬਾਬਾ ਚਲੋ ਮੈਂ ਵੀ ਚੱਲਦਾ ਨਾਲ ਹੀ ਤੁਹਾਡੇ। ਚਲੋ ਬੱਚੇ ਦੀ ਸ਼ਰਧਾ ਆ ਨਾ, ਨਹੀਂ ਤੇ ਏਡੇ ਏਡੇ ਬੱਚੇ ਮਨ 'ਚ ਨਹੀਂ ਆਉਂਦਾ ਹੈਗਾ ਅਸੀਂ ਜਾਣਾ ਆ, ਲੇਕਿਨ ਬੱਚੇ ਦੀ ਕੋਈ ਸ਼ਰਧਾ ਆ ਨਾ, ਬੱਚਾ ਨਾਲ ਆਇਆ ਹੈ। ਚਲੋ ਵੱਡੇ ਵੀ ਸਾਰੇ ਆਪਣੀ ਸ਼ਰਧਾ ਬਣਾਓ, ਗੁਰੂ ਮਹਾਰਾਜ ਕੋਲ ਜ਼ਰੂਰ ਜਾਓ, ਆਜ ਦਾ ਪ੍ਰਵਾਨ ਕਰੇ, ਤੁਹਾਡੀ ਮਨੋਕਾਮਨਾ ਭਾਵਨਾ ਸਾਰੀਆਂ ਪੂਰੀਆਂ ਹੋਣਗੀਆਂ।
ਦਾਤ ਕਰੇ ਦਾਤਾਰ ਜੇ ਸਿੰਘ ਜਨ ਕੀਐ ਜੇ ਤੁਧ ਇੱਕ ਦੇਹ ਬੁਝਾਈ ਪੜਦਾ ਦੀਆਂ ਗਣ ਸੁਭਾਵਾ ਜੇ ਤਿਸ ਭਾਵਾ ਨੂੰ ਭਾਣੇ ਕੇ ਭਾਵੇ ਕਰੀ ਜੇਤੀ ਸੇਠੇ ਪਾਈ ਲੇਖਾ।
ਗਾਇਸ, 2 ਵੱਜ ਚੁੱਕੇ ਹੋਏ ਆ, ਆਪਾਂ ਦੂਸਰਾ ਪਾਠ ਕਰ ਲਿਆ ਹੋਇਆ, ਸੁਖਮਨੀ ਸਾਹਿਬ ਦਾ ਪਾਠ ਹੁਣ ਸ਼ੁਰੂ ਹੋਣਾ ਆ। ਸੋ ਆਪਾਂ ਪਹੁੰਚ ਚੁੱਕੇ ਹੋਏ ਆ, ਸੁਖਮਨੀ ਸਾਹਿਬ ਦਾ ਪਾਠ ਆਪਾਂ ਹੁਣ ਇੱਥੇ ਕਰਾਂਗੇ। ਚੈੱਕ ਕਰੋ, ਇਹਦੇ ਪਟਕੀ ਬੰਨਣੀ ਸੀਗੀ।
ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ।
ਇੱਥੇ ਆ ਲੈਣ ਲੱਗੀ।
ਕਿੱਥੇ
ਘੁਮਾ ਲਿਆਵਾਂਗੇ ਤੇ ਸੌਖੇ ਇੱਥੇ।
ਰੂਬੀਕੌਨ
ਘੁਮਾ ਲਿਆਓ। ਇਹ 5 ਸੀਟਰ ਆ।
ਮਿਲ ਗਈ ਰੂਬੀਕੌਨ ਆਪਾਂ ਨੂੰ। ਆਹੀ ਲੈਣੀ ਹੁਣ ਇਹਦੇ ਤੋਂ ਬਾਅਦ, ਥਾਰ ਤੋਂ ਬਾਅਦ। ਜੀਪ ਕੰਪਨੀ ਆ ਰੱਖੋ ਔਰ ਰੂਬੀਕੌਨ।
In 1.5 kilometers, keep left onto Grand Trunk Road towards Tarn Taran.
ਉਧਰ।
ਹਾਂਜੀ ਗਾਇਜ਼, ਉੱਥੋਂ ਆਪਾਂ ਨਿਕਲ ਆਏ ਸੀਗੇ, ਪਾਠ ਮਤਲਬ ਆਪਾਂ ਕਰਕੇ ਹੁਣ ਤੁਰ ਪਏ ਹੋਏ ਆ। ਤੇ ਇੰਨਾ ਉੱਥੋਂ ਵਧੀਆ ਨਿਕਲ ਆਏ ਆ, ਇੱਥੇ ਆਏ ਆ ਮਤਲਬ ਨੈਸ਼ਨਲ ਹਾਈਵੇ ਤੇ ਜਦੋਂ ਟੋਲ ਪਲਾਜ਼ੇ ਗੋਲਡਨ ਗੇਟ ਲੰਘਿਆ, ਇੰਨਾ ਰਸ਼ ਹੋ ਗਿਆ, ਦੇਖੋ ਤੁਸੀਂ ਬੜਾ ਟ੍ਰੈਫਿਕ ਹੋਇਆ ਪਿਆ ਹੈ।
ਗੋਲਡਨ ਗੇਟ ਲੰਘੇ।
ਔਰ ਉਹਦੇ 6 ਲੈਣਾ ਸੀ।
ਇੱਕ ਘੰਟਾ ਹੋ ਗਿਆ ਅਜੇ ਤੱਕ ਅਸੀਂ ਆ ਇੱਥੇ ਗੋਲਡਨ ਗੇਟ ਤੱਕ ਪਹੁੰਚੇ ਸ਼ਹੀਦਾਂ ਸਾਹਿਬ ਤੋਂ।
ਇੱਕ ਘੰਟਾ ਹੋ ਗਿਆ ਸਾਨੂੰ ਦੇਖੋ।
ਇੱਕ ਘੰਟਾ ਹੋ ਗਿਆ, ਮੈਂ ਕਿਹਾ ਗੋਲਡਨ ਗੇਟ ਪਹੁੰਚੇ ਅਜੇ ਤੱਕ ਇੱਕ ਘੰਟੇ।
ਹੋਰ ਕੀ, ਹਜੇ ਵੀ ਇੰਨਾ ਰਸ਼, ਇੰਨਾ ਟ੍ਰੈਫਿਕ।
ਇੰਨਾ ਟ੍ਰੈਫਿਕ ਹੈ, ਇਹ ਲੱਗਦਾ ਜੰਡਿਆਲੇ ਤੱਕ ਇਦਾਂ ਹੀ ਹੋਣਾ, ਟੋਲ ਪਲਾਜ਼ੇ ਤੱਕ।
ਤੇ ਉੱਥੇ ਫਿਰ ਟੋਲ ਪਲਾਜ਼ਾ ਵੀ
ਨਹੀਂ ਤੈਨੂੰ ਰੱਖ।
ਟੋਲ ਪਲਾਜ਼ੇ ਤੇ ਆਪਾਂ ਤੇ ਵੀਆਈਪੀ ਲਾਈਨ ਚ ਨਿਕਲਣਾ ਆਪਾਂ, ਸਾਨੂੰ ਕੋਈ ਟੈਨਸ਼ਨ।
ਔਖਾ ਹੋ ਜਾਣਾ ਟਾਈਮ। ਵੀਆਈਪੀ ਵੀ ਇਹ ਕੁਛ ਹੀ ਆ। ਆਹ ਦੇਖੋ, ਰਾਜਵੀਰ ਤੇ ਸੁਖਵੀਰ ਪਿੱਛੇ ਚਲੇ ਗਿਆ।
ਆ
ਉਹਦਾ ਫੜ ਕੇ ਹੱਥ ਰੱਖੀ ਆ, ਭੱਜਦਾ ਆ ਇੱਧਰ ਉੱਧਰ, ਡਿੱਗ ਨਾ ਜਾਏ।
ਕਿੱਧਰ ਭੱਜਣਾ ਤੂੰ? ਆ ਰੱਖੋ, ਇੱਧਰ ਦੇਖਦਾ ਥੱਲੇ।
ਦੇਖੋ ਗਾਇਸ, ਪਿੱਛੇ ਵੀ ਉਹੀ ਬੁਰਾ ਹਾਲ ਹੋਇਆ ਪਿਆ, ਪਿੱਛੇ ਵੀ ਗੱਡੀਆਂ ਤੇ ਗੱਡੀਆਂ ਚੜੀਆਂ ਏ ਤੇ ਅੱਗੇ ਵੀ।
ਚੱਲ ਗਏ ਜਾ ਕੇ ਹੁਣ।
ਚੱਲ ਪਈ, ਚੱਲ ਪਈ ਗੱਡੀ ਹੁਣੇ।
ਮੇਰੇ ਲੱਤਾਂ ਘੁੱਟ ਦਿਓ ਜਾ ਕੇ। ਟ੍ਰੈਫਿਕ 'ਚ ਗਾਇਸ ਜਿਹੜੀ ਮੈਨੂਅਲ ਗੱਡੀ ਦਾ ਨਾ ਇਹ ਦਿੱਕਤ ਹੈ ਕਿ ਟ੍ਰੈਫਿਕ 'ਚ ਜਦੋਂ ਤੁਸੀਂ ਚਲਾਉਣੀ ਨਾ, ਉਦੋਂ ਕਲੱਚ ਨੱਪੋ ਛੱਡੋ, ਕਲੱਚ ਨੱਪੋ ਛੱਡੋ, ਉਹ ਕਰਕੇ ਨਾ
ਲੱਤਾਂ ਦੁਖਣ ਲੱਗ ਪਈਆਂ ਹੁਣ। ਕਲੱਚੋ
ਆ ਦੇਖੋ ਗਾਇਸ।
ਲੱਚੋ ਬੱਚੋ ਹੋ ਗਿਆ, ਲੱਤਾਂ ਦੁਖਣ ਲੱਗ ਗਈਆਂ।
ਲੱਚੋ ਬੱਚੋ ਹੋ ਗਿਆ ਤੇ ਲੱਤਾਂ ਭਾਜੀ ਇੱਧਰ
ਆ ਕੀ ਭਾਜੀ ਇੱਧਰ ਇੱਧਰ ਭਾਜੀ ਇੱਧਰ ਵੀ ਨਹੀਂ ਚੱਕ ਲਿਆ ਵੇਸਣ ਦੀ ਪੂਰੀ। ਆ ਇਹਨਾਂ ਨੂੰ ਪਤਾ ਨਹੀਂ ਅੱਜ ਮੈਂ ਛੁੱਟੀ ਤੇ ਆ।
ਆ ਨਾ ਅਸਲ ਚ ਆਹ ਬਣਦਾ ਪਿਆ ਨਾ ਉੱਪਰ ਪੁਲ ਜਿਹਾ, ਉਹਦਾ ਕਰਕੇ ਪਿੱਛੇ ਇੰਨਾ ਟ੍ਰੈਫਿਕ ਸੀ ਤਾਂ ਹੁਣ ਇੱਥੇ ਹੈ ਹੀ ਨਹੀਂ ਕੁਛ, ਨਿਕਲ ਗਿਆ ਨਾ ਹੁਣ।
ਆ ਹੁਣ ਇੱਥੇ ਆਈ ਨੀ, ਪਿੱਛੇ ਕਿੰਨਾ ਵੇ
ਉਹ ਦੇਖੋ ਅੱਗੇ
ਮਮਾ, ਇੱਧਰ ਦਿਖਾਓ।
ਹੁਣ ਬਿਠਾਤਾ ਉਹਨੂੰ ਵੀ ਥੱਲੇ, ਸੱਟ ਨਾ ਲੱਗ ਜੇ ਉਹਦੇ ਮੂੰਹ ਮਾਹ ਨਾ ਵੱਜ ਜੇ ਉੱਧਰ, ਧਿਆਨ ਰੱਖੀ।
ਇਹਨੂੰ ਬਿਠਾਇਆ। ਆਹੋ ਧਿਆਨ ਰੱਖੀ ਉਹਦਾ ਪੂਰਾ।
ਸੀਟਾਂ ਬੰਦ ਕਰਕੇ ਤੇ ਉਹ ਪਿੱਛੇ ਜਾ ਬੈਠੇ ਆ ਦੋਨੋਂ ਜਣੇ।
ਆਹ ਦੇਖੋ ਜੀ ਇਹਦੇ ਕੰਮ, ਆਹ ਦੇਖੋ ਲੱਤਾਂ ਵੀ ਉੱਤੇ ਚੜ੍ਹ ਕੇ ਬਹਿ ਗਿਆ।
ਝੂਟੇ।
ਹਾਂ ਆਹ ਕੀਤਾ ਹੀ ਆਪ ਹੀ ਦੇਖਦਾ ਗੰਦਾ ਕਰਕੇ, ਆਈ, ਆਈ, ਖੁਸ਼ ਹੋ ਜਾਂਦਾ। ਹਾਂਜੀ ਗਾਇਸ, ਹੁਣ ਅਸੀਂ ਪਹੁੰਚ ਗਏ ਹਾਂ ਨਡਾਲੇ, ਪਹੁੰਚਣ ਵਾਲੇ ਹਾਂ। ਹਨੇਰਾ ਹੋ ਗਿਆ, ਉਮੀਦ ਨਹੀਂ ਸੀ ਅੱਜ ਕਿਉਂਕਿ ਸਾਨੂੰ ਸੀ ਕਿ ਪਿੱਛੇ ਰਸ਼ ਨਹੀਂ ਸੀ ਇੰਨਾ ਤੇ ਅਸੀਂ ਨਿਕਲ ਆਉਣਾ, ਲੇਕਿਨ ਅੱਗੇ ਆ ਕੇ ਬਹੁਤ ਟ੍ਰੈਫਿਕ ਮਿਲਣ ਕਰਕੇ ਅਸੀਂ ਹੋ ਗਏ ਹਾਂ ਲੇਟ।
ਪਿਛਲੇ ਟੋਲ ਪਲਾਜ਼ੇ ਤੇ ਵੀ ਸੀਗਾ ਤੇ ਆ ਤੇ ਨਡਾਲੇ ਤੇ ਵੀ ਸੀਗਾ।
ਟਾਈਮ 7:30 ਹੋ ਗਏ ਨੇ, ਇੱਕ ਘੰਟਾ ਤੇ ਸਾਨੂੰ ਅੰਮ੍ਰਿਤਸਰ 'ਚ ਹੀ ਲੱਗ ਗਿਆ ਸੀ ਨਿਕਲਦੇ ਨਿਕਲਦੇ।
ਥੋੜਾ ਥੱਲੇ
ਸਿੱਧਾ ਸਾਹਿਬ ਵੀ ਵਧੀਆ ਰਿਹਾ ਹੁਣ, ਨਹੀਂ ਤੇ ਉਦੋਂ ਬੜਾ ਹੋਈ ਕਿਉਂਕਿ ਉਹ ਆਪਾਂ ਉੱਤੇ ਬੈਠੇ ਸੀ ਨਾ।
ਤੇ ਹੁਣ ਮੌਸਮ ਠੰਡਾ ਹੋਣ ਕਰਕੇ ਅੱਜ ਮਤਲਬ ਪਾਠ ਵੀ ਵਧੀਆ ਹੋਇਆ ਉੱਪਰ, ਅਸੀਂ ਉੱਪਰ ਬੈਠੇ ਸੀ ਅੱਜ ਚੁਬਾਰੇ ਤੇ, ਤੇ ਵਧੀਆ ਹੋਇਆ ਅੱਜ, ਮਤਲਬ ਇੰਨਾ ਤੰਗ ਨਹੀਂ ਕੀਤਾ ਨਿਆਣਿਆਂ ਨੇ ਵੀ, ਮਤਲਬ ਹਵਾ ਚੱਲਦੀ ਰਹੀ, ਠੰਡਾ ਹੀ ਮੌਸਮ, ਵਧੀਆ ਰਹਿ ਗਿਆ ਸੀ।
7 7:30 ਹੋ ਗਏ ਗਾਇਸ, ਟਾਈਮ ਬਹੁਤ ਜ਼ਿਆਦਾ ਹੋ ਗਿਆ।
5 ਵਜੇ ਦੇ ਤੁਰੇ ਆ, 2.5 ਘੰਟੇ ਸਾਨੂੰ ਇੱਥੇ ਹੋ ਗਏ, ਹਜੇ ਤੱਕ ਅੱਧਾ ਪੌਣਾ ਘੰਟਾ ਹਜੇ ਲੱਗ ਜਾਣਾ, ਹਜੇ ਪਿੱਛੇ ਆ, ਹਜੇ ਤੱਕ ਪਹੁੰਚੇ ਨਹੀਂ ਹੈਗੇ।